350 ਸਾਲ ਧੰਨ ਗੁਰੂ ਤੇਗ ਬਹਾਦਰ।
ਗੁਰ ਚਰਨ ਲਾਗੇ ਹੁਣ ਗੁਰੂ ਬਾਣੀ ਜਿਸ ਰਾਤ ਲਾਈ ਦਇਆ ਮਿਲੇ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਵਾਂਝੇ ਧਰਮ ਹਜ਼ੂਰ, ਕਰਨੀ ਆਪੋ ਆਪਣੀ, ਨੇੜੇ ਤੇ ਦੂਰ। ਛੁੱਟੀ ਨਾਨਕ ਜਿਨੀ ਨਾਮ ਧਿਆਇਆ, ਗਏ ਮਸ਼ਕਤ ਨਾਨਕ ਦੇ ਮੁਖ।
1 ਮਿੰਟ ਬੈਠੇ ਰਹਿਣਾ, ਹੁਣ ਅਰਦਾਸ ਹੋਏਗੀ, ਫਿਰ ਹੁਕਮਨਾਮਾ, ਫਿਰ ਆਏ ਹੋਏ ਪਤਵੰਤੇ ਸੱਜਣਾਂ ਦਾ, ਸਿੰਘ ਸਾਹਿਬਾਂ ਜੀ ਦਾ, ਹੋਰ ਜਿਹੜੀਆਂ ਬਖਸ਼ੀਆਂ ਕੁੱਲਾਂ ਤੋਂ ਸਾਰਿਆਂ ਨੇ ਆਈ ਜਾਣਾ, ਪਰਿਕਰਮਾ ਕਰਕੇ ਇਧਰੋਂ ਜਾਈ ਜਾਣਾ। ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਹੱਥ ਲਿਖਤ ਸਰੂਪ ਬਾਬਾ ਜੀ ਦਾ, ਬਾਬਾ ਦੀਪ ਸਿੰਘ ਜੀ ਦਾ, ਉਹਦੇ ਦਰਸ਼ਨ ਕਰਕੇ ਆਪਣੇ ਭਾਗ ਬਣਾਉਣੇ ਆ। ਪੂਰੀ ਸ਼ਰਧਾ ਭਾਵਨਾ ਨਾਲ ਆਪ ਤੁਹਾਡਾ ਕਾਰਜ ਹੈ, ਕੋਈ ਧੱਕਾ ਨਾ ਵੱਜੇ, ਕੁਝ ਨਾ ਹੋਵੇ। ਤੇ ਜਾਣ ਲੱਗਿਆਂ ਥੱਲੇ ਚਾਹ ਦੇ ਲੰਗਰ ਵੀ ਚੱਲ ਰਹੇ ਨੇ ਇੱਧਰ। ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ
ਠਾਕੁਰ।
ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ, ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ। ਦਸਵੇਂ ਪਾਤਸ਼ਾਹ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈਂ ਹੋਈ ਸਹਾਇ। ਦਸੋਂ ਹੀ ਪਾਤਸ਼ਾਹੀਆਂ ਜੀ ਦੇ ਆਤਮਕ ਸਰੂਪ ਜ਼ਾਹਰੀ ਜੋਤ, ਪ੍ਰਤੱਖ ਗੁਰੂ ਸਭ ਦਾ ਅਵਤਾਰ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਾ ਪਾਠ, ਦਰਸ਼ਨ ਦੀਦਾਰ, ਉਪਦੇਸ਼ ਜੀ ਕਾ ਧਿਆਨ। ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ
ਤੋਟ ਨ ਆਵੈ ਵਧਦੋ ਜਾਈ। ਕਹੋ ਨਾਨਕ ਜਿਸ ਮਸਤਕ ਲੇਖ ਲਖਾਏ, ਸੋ ਏਤ ਖਜ਼ਾਨੈ ਲਿਆ ਰਲਾਏ। ਸੁਭਾਈ ਦਰਸ਼ਨ।
ਜਨਮ ਮਰਨ ਦੁਖ ਹੋਵੈ ਸਿਫਤ ਖੁਸ਼ਾਮਦੀ ਸੋ ਪੁਰਸੋਂ ਤੁਧ ਡਿਠੇ ਸੱਚੇ ਪਾਤਸ਼ਾਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ, ਘਰ ਤੀਜਾ ਦੁਪਦੀ। ਏਕ ਓੰਕਾਰ।
ਨਾਲ ਦੇ ਹਾਲ ਵਿੱਚ ਲੰਗਰ ਵੀ ਤਿਆਰ ਨੇ, ਉਹ ਵੀ ਛਕ ਕੇ ਜਾਇਓ। ਥੱਲੇ ਚਾਹ ਚੱਲ ਰਹੀ ਹੈ, ਉਹ ਵੀ ਛਕ ਕੇ ਜਾਇਓ ਤੇ ਅਸੀਸਾਂ ਦਿਓ ਜੀ ਸਾਰੀਆਂ ਸੰਗਤਾਂ, ਸਭਨਾਂ ਨੂੰ ਜੀ ਆਇਆਂ ਨੂੰ।
ਸਾਰੀ ਸੰਗਤ ਨੂੰ ਬੇਨਤੀ, ਜਿੰਨੀ ਵੀ ਸੰਗਤ ਦਰਸ਼ਨ ਕਰ ਰਹੀ, ਸਾਰਿਆਂ ਨੇ ਲੰਗਰ ਛਕ ਕੇ ਪੁਲਿਸ ਵੱਲੋਂ ਥੱਲੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਨੂੰ ਸਲਾਮੀ ਦਿੱਤੀ ਜਾਏਗੀ, ਉਹ ਵੀ ਸਾਰਿਆਂ ਨੇ ਦਰਸ਼ਨ ਕਰਦੇ ਕੇ ਜਾਣਾ ਜੀ। ਸਤਿਨਾਮ।
ਰੀਲ ਬਣਾ, ਰੀਲ ਬਣਾ, ਰੀਲ।
2 ਮਿੰਟ ਬੱਸ ਸਿੱਧੀ ਹੁੰਦੀ ਪਈ ਆ।
ਆਰਾਮ ਆਰਾਮ ਆਰਾਮ।
ਗਾੜੀ ਘੱਲੀ ਯਾਰ, ਪਾਗਲਾਂ ਤਰ੍ਹਾਂ ਲੱਗਿਆ ਪਿਆ ਯਾਰ। ਗਾਂਹ ਹੋ ਜਾ ਮਾੜਾ ਜਿਹਾ।
ਸਰ ਜੀ, ਪਿੱਛੇ ਹੋ, ਵਰਦੀਆਂ ਦੇ ਸਾਹਮਣੇ ਕੋਈ। ਹੈਲੋ।
ਉਹਦੀ ਆਉਣ ਦੀ ਵਿੱਚ।
ਆਊਗੀ ਅਜੇ ਸੈਟਿੰਗ ਹੋਣੀ ਨਾ, ਅਜੇ ਵੀਡੀਓ ਬਣਾਉਣੀ, ਮੈਂ ਵੇਖਣ ਹੀ ਦਿਆਂ ਕਿ ਕਿਹੜੇ ਸੈਟਅਪ ਨਾਲ ਵੀਡੀਓ ਬਣੇ ਸਹੀ। ਆ ਜਾਓ ਵਾਹਿਗੁਰੂ, ਆ ਜਾਓ।
ਅੱਛਾ ਸਾਹਿਬ, ਹਾਂ, ਕੱਥੂ ਨੰਗਲ ਜਾਣਾ, ਕੱਥੂ ਨੰਗਲ ਤੋਂ ਫਿਰ ਅੱਚਲ ਸਾਹਿਬ ਜਾਣਾ, ਉੱਥੇ ਤੋਂ ਫਿਰ ਆਪਾਂ ਉਧਰ ਨੂੰ।
ਅਗਲੇ ਮਹੀਨੇ ਆ।
ਅਗਲੇ ਮਹੀਨੇ।